ਕਿਤਾਬਾਂ ਨੂੰ ਇਨਸਾਨਾਂ ਦਾ ਸਭ ਤੋਂ ਚੰਗਾ ਦੋਸਤ ਮੰਨਿਆ ਜਾਂਦਾ ਹੁਣ ਤੱਕ ਦੀ ਦੁਨੀਆ ਤੱਕ। ਕਿਤਾਬਾਂ ਨਾਲ ਆਪਾਂ ਕੁਝ ਵੀ ਕਰ ਸਕਦੇ ਹਾਂ, ਧਰਮ ਨਾਲ ਜੁੜ ਸਕਦੇ ਹਾਂ, ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ। ਗੀਤਾ, ਕੁਰਾਨ, ਗੁਰੂ ਗ੍ਰੰਥ ਸਾਹਿਬ ਵੀ ਆ, ਪਰ ਕਈ ਕਿਤਾਬਾਂ ਇਹੋ ਜਿਹੀਆਂ ਵੀ ਆ ਜਿਹੜੀਆਂ ਕਿ ਸ਼ੈਤਾਨਾਂ 'ਤੇ ਲਿਖੀਆਂ ਗਈਆਂ, ਆਪਾਂ ਸ਼ੈਤਾਨ ਨੂੰ ਮਿਲ ਸਕਦੇ ਹਾਂ। ਕਿਹੜੀਆਂ ਇਹੋ ਜਿਹੀਆਂ ਕਿਤਾਬਾਂ ਜਿਨ੍ਹਾਂ ਨੂੰ ਪੜ੍ਹਨ 'ਤੇ ਵੀ ਰੋਕ ਆ ਤੇ ਸ਼ੈਤਾਨ ਦੀ ਕਿਤਾਬ ਮੰਨਿਆ ਜਾਂਦਾ? ਦੀ ਗ੍ਰੈਂਡ ਗ੍ਰੀਮੋਰ ਕਿਤਾਬ, ਜਿਹੜੀ ਕਿ ਇਨਸਾਨ ਨੇ ਪੰਦਰਾਂ ਸੌ ਬਾਰਾਂ ਵਿੱਚ ਲਿਖੀ ਸੀ। ਕਹਿੰਦੇ ਆ ਕਿ ਉਹ ਇਨਸਾਨ ਤੇ ਸ਼ੈਤਾਨ ਆਇਆ ਸੀਗਾ ਤੇ ਸ਼ੈਤਾਨ ਨੇ ਲਿਖਵਾਈ ਸੀ। ਗੁਪਤ ਮੰਤਰ ਪੜ੍ਹ ਕੇ ਇਸ ਕਿਤਾਬ ਨੂੰ ਇੱਕ ਲੌਕ ਕਰਕੇ ਰੱਖਿਆ ਗਿਆ, ਕਿਉਂਕਿ ਕੋਈ ਵੀ ਇਨਸਾਨ ਇਸ ਨੂੰ ਪੜ੍ਹ ਕੇ ਸ਼ੈਤਾਨ ਨੂੰ ਬੁਲਾ ਸਕਦਾ ਤੇ ਪਰ ਇਹਦੀ ਸ਼ਰਤ ਇਹ ਆ ਕਿ ਆਪਦੀ ਆਤਮਾ ਸ਼ੈਤਾਨ ਦੇ ਹਵਾਲੇ ਕਰਨੀ ਪੈਂਦੀ ਆ। ਕੋਡ ਗਗੈਸ ਬੁੱਕ, ਇਹ ਕਿਤਾਬ ਤੇਰ੍ਹਵੀਂ ਸਦੀ ਵਿੱਚ ਲਿਖੀ ਗਈ ਸੀਗੀ, ਹੁਣ ਦੇ ਚੈੱਕ ਰਿਪਬਲਿਕ ਦੇ ਵਿੱਚ। ਉੱਥੇ ਇੱਕ ਰਾਜਾ ਸੀਗਾ ਤੇ ਉਹਨੇ ਇੱਕ ਸਾਧੂ ਨੂੰ, ਉਹਨੇ ਕੋਈ ਗਲਤੀ ਕਰਤੀ ਸੀ, ਮੱਠ ਵਿੱਚ ਸਾਧੂ ਰਹਿੰਦਾ ਸੀਗਾ, ਉਹਨੂੰ ਮੌਤ ਦੀ ਸਜ਼ਾ ਸੁਣਾਈ ਸੀ। ਪਰ ਉਹ ਸਾਧੂ ਨੇ ਕਿਹਾ ਕਿ ਮੈਂ ਇੱਕ ਇਹੋ ਜਿਹੀ ਕਿਤਾਬ ਲਿਖ ਕੇ ਦੇਊਂਗਾ, ਜੇ ਤੂੰ ਮੇਰੀ ਜ਼ਿੰਦਗੀ ਬਖਸ਼ ਦੇ, ਉਸ ਕਿਤਾਬ ਨਾਲ ਤੁਸੀਂ ਕੁਝ ਵੀ ਪ੍ਰਾਪਤ ਕਰ ਸਕਦੇ ਆ। ਉਹ ਮੰਨ ਜਾਂਦਾ, ਪਰ ਉਹਨੇ ਕੋਈ ਟਾਈਮ ਦੇਤਾ, ਪਰ ਇੰਨੇ ਘੱਟ ਸਮੇਂ ਦੇ ਵਿੱਚ ਉਹ ਬੁੱਕ ਲਿਖੀ ਨਹੀਂ ਜਾ ਸਕਦੀ ਸੀ, ਕਿਉਂਕਿ ਵੀਹ ਪੱਚੀ ਸਾਲ ਲੱਗਣੇ ਸੀਗੇ। ਜਦੋਂ ਉਹਨੂੰ ਪਤਾ ਲੱਗ ਗਿਆ ਕਿ ਤੜਕੇ ਤੱਕ ਮੇਰੀ ਮੌਤ ਹੋ ਜਾਊਗੀ, ਫਿਰ ਉਹਨੇ ਸ਼ੈਤਾਨ ਨੂੰ ਬੁਲਾਇਆ, ਉਹਦੀ ਆਰਾਧਨਾ ਕਰਕੇ ਤੇ ਆਪਦੀ ਆਤਮਾ ਉਸ ਨੂੰ ਵੇਚ ਦਿੱਤੀ। ਸ਼ੈਤਾਨ ਨੇ ਆ ਕੇ ਕਹਿੰਦੇ ਕਿ ਇੱਕ ਰਾਤ ਵਿੱਚ ਲਿਖ ਦਿੱਤੀ। ਇਹ ਚਮੜੇ ਤੇ ਲਿਖੀ ਗਈ ਆ ਕਿਤਾਬ ਤੇ ਵਿਗਿਆਨਕਾਂ ਨੇ ਇਹ 'ਤੇ ਸ਼ੋਧ ਵੀ ਕੀਤੀ ਆ। ਕਹਿੰਦੇ ਆ ਕਿ ਐਵੇਂ ਦੀ ਕਿਤਾਬ ਕੋਈ ਨਹੀਂ ਲਿਖ ਸਕਦਾ, ਕਿਉਂਕਿ ਇੰਨੇ ਟਾਈਮ ਬਾਅਦ ਕਿਸੇ ਵੀ ਇਨਸਾਨ ਦੀ ਲਿਖਾਈ ਬਦਲ ਜਾਊਗੀ, ਪਰ ਇੱਕੋ ਜਿਹੀ ਲਿਖਾਈ ਲਿਖੀ ਗਈ ਹੈ, ਇਹਦੀ ਲਿਖਾਈ ਬਿਲਕੁਲ ਵੀ ਨਹੀਂ ਬਦਲੀ। The Book of the Abramelin, ਇਹ ਕਿਤਾਬ ਇੱਕ ਜਾਦੂਗਰ ਦੀਆਂ ਗੱਲਾਂ ਤੇ ਲਿਖੀ ਗਈ ਆ। ਅਬਰਾਹਮ ਨਾਂ ਦੇ ਬੰਦੇ ਨੇ ਲਿਖੀ ਸੀ। ਇਹ ਮਿਸਰ ਦੇ ਵਿੱਚ ਇੱਕ ਬੰਦੇ ਨੂੰ ਮਿਲਿਆ ਸੀ ਅਬਰਾਹਮ, ਤੇ ਉਹਨੇ ਇਹਨੂੰ ਦੱਸਿਆ ਸੀਗਾ ਕਿ ਕਿਵੇਂ ਆਪਾਂ ਸ਼ਕਤੀਆਂ ਪ੍ਰਾਪਤ ਕਰ ਸਕਦੇ ਹਾਂ ਤੇ ਸ਼ੈਤਾਨ ਨੂੰ ਮਿਲ ਸਕਦੇ ਹਾਂ, ਫਿਰ ਆਪਾਂ ਉੱਡ ਸਕਦੇ ਹਾਂ, ਮਰੇ ਇਨਸਾਨ ਨੂੰ ਜਿਉਂਦਾ ਕਰ ਸਕਦੇ ਹਾਂ, ਭੂਤਾਂ ਪ੍ਰੇਤਾਂ ਨਾਲ ਗੱਲ ਕਰ ਸਕਦੇ ਹਾਂ ਤੇ ਲੁਕੇ ਹੋਏ ਖਜ਼ਾਨੇ ਵੀ ਲੱਭ ਸਕਦੇ ਹਾਂ। ਮਤਲਬ ਕਿ ਆਪਾਂ ਬਹੁਤ ਸਾਰੀ ਤਾਕਤ ਪ੍ਰਾਪਤ ਕਰ ਸਕਦੇ ਹਾਂ। ਅਬਰਾਹਮ ਨੇ ਲਿਖਿਆ ਕਿ ਹਰ ਇਨਸਾਨ ਦੇ ਵਿੱਚ ਪਰਮਾਤਮਾ ਵੀ ਆ ਤੇ ਸ਼ੈਤਾਨ ਵੀ ਲੁਕਿਆ ਹੋਇਆ, ਜਿਸ ਨੂੰ ਮਰਜ਼ੀ ਆਪਾਂ ਕੱਢ ਕੇ ਪ੍ਰਾਪਤ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ। PUNJAB SINGH ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ।